हां जी आजू ਸਾਡੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੇ ਆਧਾਰ ਤੇ ਪਿਛਲੇ ਕੁਝ ਸਮੇਂ ਤੋਂ ਜਿਵੇਂ ਅਸੀਂ ਰੁਟੀਨ ਦੇ ਵਿੱਚ ਸਾਡੀ ਪੁਲਿਸ ਬਹੁਤ ਸਾਰੇ ਰੇਡਸ ਹੋਰ ਗਤੀਵਿਧੀਆਂ ਵੱਲ ਧਿਆਨ ਦਿੰਦੇ ਹੋਏ ਨਾਕੇ ਬੰਦੀਆਂ ਕੀਤੀਆਂ ਜਾ ਰਹੀਆਂ ਸੀਗੀਆਂ ਜਿਸ ਦੌਰਾਨ ਇਹ 17 6 ਦਾ ਮੈਟਰ ਹੈਗਾ ਵੀ ਇਹਨਾਂ ਦਾ ਨਾਕਾ ਜਿਹੜਾ ਲੱਗਾ ਹੋਇਆ ਸੀ ਤੇ ਇਹਨਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲਦੀ ਐ ਸੀਆਈ ਟੀਮ ਨੂੰ ਸਰਦੀ ਇਨਸਪੈਕਟਰ ਬਲਜੀਤ ਜੀ ਨੂੰ ਤੇ ਉਸ ਤੋਂ ਬਾਅਦ ਉਹ ਜ਼ਿਹਦਾਰ ਤੇ ਇੱਕ ਜ਼ੈਨਕਾਰ ਜਿਸ ਦਾ ਨੰਬਰ ਸੀਗਾ ਪੀਬੀ 19ਡੀ 3144 ਇਹ ਚੋਰੀ ਕਰਕੇ ਲੈ ਕੇ ਆ ਰਹੇ ਸੀਗੇ ਜਿਨ੍ਹਾਂ ਨੂੰ ਰੰਗੇ ਹੱਥੀ ਸਾਡੀ ਟੀਮ ਨੇ ਕਾਰ ਚੋਰੀ ਬਰਾਮਦ ਕੀਤੀ ਉਸ ਦੀ ਲੜੀ ਵਿੱਚ ਅਗਲੀ ਤਫ਼ਤੀਸ਼ ਕਰਦੇ ਹੋਏ ਉਸ ਦੇ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਜਿਹੜੀ ਥਾਰ ਸੀ ਇੱਕ ਕਾਲੇ ਰੰਗ ਦੀ ਉਸ ਦਾ ਨੰਬਰ ਸੀ PB930106 ਜਿਹੜੀ ਕਿ ਗਰਚਾ ਰੋਡ ਤੇ ਗਲੀ ਵਿੱਚ ਖੜੀ ਕੀਤੀ ਹੋਈ ਸੀ ਉਹ ਇਹਨਾਂ ਦੇ ਇਨਕਸ਼ਾਫ ਤੇ ਬਰਾਮਦ ਹੋਈ ਉਸੇ ਲੜੀ ਵਿੱਚ ਹੋਰ ਕਈ ਗੱਡੀਆਂ ਜਿਨ੍ਹਾਂ ਵਿੱਚੋਂ 3 ਕਰੇਟਾਕਾਰ ਦੋ ਫਾਰਚੂਨਰ ਇੱਕ ਵਰਨ ਟੋਟਲ 8 ਗੱਡੀਆਂ ਹੁਣ ਤੱਕ ਰਿਕਵਰ ਹੋ ਗਈਆਂ ਤੇ ਇਸ ਦੀ ਲੜੀ ਵਿੱਚ ਜਿਹੜੇ ਸੀਗੇ ਇਹਨਾਂ ਦੇ 6 ਦੇ ਕਰੀਬ ਜਿਹੜੇ ਸੀਗੇ ਨਾਲ ਜਿਹੜੇ ਜਿਨ੍ਹਾਂ ਦੀ ਇਸ ਦੇ ਵਿੱਚ ਸ਼ਮੂਲੀਅਤ ਪਾਈ ਜਾ ਰਹੀ ਹੈ ਹੁਣ ਤੱਕ ਦੀ ਪੜਤਾਲ ਦੇ ਵਿੱਚ ਉਹ ਸਾਰਿਆਂ ਤੋਂ ਪੂਛ ਪੜਤਾਲ ਚੱਲ ਰਹੀ ਹੈ ਰਮਾਨ ਤੇ ਚੱਲ ਰਹੇ ਨੇ ਤੇ ਹੋਰ ਬਹੁਤ ਸਾਰੀਆਂ ਗੱਡੀਆਂ ਤੇ ਬਹੁਤ ਸਾਰੇ ਜਿਹੜੇ ਇਸ ਕੰਮ ਦੇ ਵਿੱਚ ਲਿਪਤ ਸਿਗੇ ਉਹਨਾਂ ਦਾ ਜਲਦੀ ਹੀ ਹੋਰ ਪਰਦਾਫਾਸ਼ ਹੋਣ ਦੀ ਵੱਡੇ ਲੈਵਲ ਤੇ ਉਮੀਦ ਹੈ ਕਿਉਂਕਿ ਇਸ ਦੇ ਵਿੱਚ ਕੀ ਕਰਦੇ ਸੀ ਇਹ ਵੀ ਜਿਵੇਂ ਕੋਈ ਗੱਡੀ ਟੋਟਲ ਐਕਸੀਡੈਂਟਲ ਹੋ ਗਈ ਉਹਦੇ ਉਥੋਂ ਗੱਡੀ ਦਾ ਜਿਹੜਾ ਸੀਗਾ ਇਹ ਆਪਣਾ ਨੰਬਰ ਜਿਹੜਾ ਸੀਗਾ ਆਪਣਾ ਹੋਰ ਨਵਾਂ ਲੈ ਕੇ ਬਿਲ ਨਵੇਂ ਬਣਾ ਕੇ ਔਰ ਇਹ ਇਥੇ ਕਿਸੇ ਖਰੜ ਜਿਹੜੀ ਸੀਗੀ ਸਾਡੀ ਇੱਕ ਉਹ ਉਹਦੇ ਨਾਲ ਜਿਹੜੇ ਉਹ ਮਿਲ ਮਿਲੀ ਭੁਗਤ ਕਰਕੇ ਕਿਸੇ ਵੀ ਤਰੀਕੇ ਨਾਲ ਇਹ ਆਪਣਾ ਬਣਾ ਰਹੇ ਸੀਗੇ ਤੇ ਉਸ ਤੋਂ ਬਾਅਦ ਹੁਣ ਜਿਹੜਾ ਸਾਹਮਣੇ ਆਇਆ ਵੀ ਇਹ ਮਤਲਬ ਇੱਕ ਬਹੁਤ ਵੱਡਾ ਗੈਂਗ ਬਣ ਗਿਆ ਜਿਹੜਾ ਕਿ ਇਹ ਮਤਲਬ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਰਿਹਾ ਸੀ ਵੀ ਟੈਕਸ ਵੀ ਚੋਰੀ ਬਿੱਲ ਵੀ ਜਾਲੀ ਦਸਤਾਵੇਜ਼ ਸਾਰੇ ਜਾਲੀ ਬਣਾ ਕੇ ਕੋਈ ਡਿਸਮੈਂਟਲ ਗੱਡੀਆਂ ਹੁੰਦੀਆਂ ਸੀ ਉਹਨਾਂ ਦੀ ਜਾਂ ਚੋਰੀ ਹੋਈ ਗੱਡੀ ਦੇ ਜਾਂ ਕੋਈ ਗੱਡੀ ਹੋਰ ਜੇ ਕਿਸਤਨ ਟੋਟੇ ਜੰਦੀ ਸੀਗੀਆਂ ਉਹ ਹੋਰ ਸਟੇਟਸ਼ੋਅ ਲੈ ਆ ਕੇ ਇੱਧਰ ਵੇਚ ਦਿੰਦੇ ਸੀਗੇ ਹੁਣ ਤੱਕ ਦੀ ਪੜਤਾਲ ਦੇ ਵਿੱਚ ਇਹ ਸੱਜਾ ਸਾਹਮਣੇ ਆ ਰਹੀਆਂ ਹੋਰ ਪੜਤਾਲ ਦੇ ਵਿੱਚ ਜਿਹੜੇ ਹੋਰ ਬੰਦੇ ਸ਼ਾਮਿਲ ਹੋਣਗੇ ਅਗਲੀ ਪ੍ਰੈਸ ਕਾਨਫਰੰਸ ਤੋਂ ਦੱਸੇ ਇਹ ਅਲੱਗ-ਅਲੱਗ ਜਗ੍ਹਾ ਦੇ ਨੇ ਵੀ ਜਿਨ੍ਹਾਂ ਵਿੱਚੋਂ ਹਲੇ ਸਾਰੀ ਉਸ ਚੀਜ਼ ਐਸੀਆਂ ਨੇ ਵੀ ਸਾਡੀ ਇਹ ਬੜੀ ਅੱਛੀ ਰਿਕਵਰੀ ਹੈ ਅਸੀਂ ਚਾਹੁੰਦੇ ਹਾਂ ਹੋਰ ਰਿਕਵਰੀ ਵਧੀਆ ਬਣੇ ਸਰ ਇਹਦੇ ਵਿੱਚ ਆਰਟੀਓ ਦਾ ਅਫਰ ਦਾ ਵੀ ਕੋਈ ਕਿਤੇ ਆਇਆ ਹੈਗਾ ਸਾਹਮਣੇ ਹਾਂਜੀ ਆਊਗਾ ਜੀ ਆਣਗੇ ਜੀ ਉਹ ਵੀ ਵਿਚ ਆਣਗੇ ਸਰ ਕਿੰਨੇ ਕੀਮਤ ਦੀਆਂ ਗੱਡੀਆਂ ਤੁਸੀਂ ਬਰਾਮਦ ਕੀਤੀਆਂ ਸਰ ਇਹ ਜਿਵੇਂ ਹੁਣ ਦੇਖੋ ਤੁਹਾਡੀ ਹੈਗੀ ਥਾਰ ਹੀ ਹੈ 14 ਲੱਖ ਦੀ ਹੈ ਅੰਜੀ ਕ੍ਰੇਟਾ ਹੈਗੀ ਹੈ ਵੀ 14 ਲੱਖ ਦੀ ਹੈ ਫਿਰ ਕ੍ਰੇਟਾ ਇੱਕ ਹੈਗੀ ਹੈ ਜਿਹਦੀ ਐਸਵੀ ਦੇ ਵੈਲਿਊ ਦੀ 7 ਲੱਖ ਪੈ ਰਹੀ ਹੈ ਫਿਰ ਇੱਕ ਵਰਨਾਕਾਰ ਉਹਦੀ 5 ਲੱਖ ਪੈ ਰਹੀ ਹੈ ਫਿਰ ਫੋਰਚੂਨਰ ਗੱਡੀ ਦੀ ਕੀਮਤ 25-25 ਲੱਖ ਦੀ ਪੈ ਰਹੀ ਹੈ ਸੋ ਕਾਫੀ ਗੱਡੀਆਂ ਲੜੀ ਦੇ ਵਿੱਚ ਆ ਰਹੀਆਂ। ਉਹ ਇਹਦੇ ਵਿੱਚ ਇੰਸ਼ੋਰੈਂਸ ਵਾਲਾ ਵੀ ਐ ਸਰ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਗੱਡੀਆਂ ਟੋਟਲ ਲਾਸ ਵਾਲੀਆਂ ਹੋ ਜਾਂਦੀਆਂ ਨੇ। ਹਾਂਜੀ ਉਹ ਦੱਸਿਆ ਤੁਹਾਨੂੰ ਪਹਿਲਾਂ ਹੀ। ਟੋਟਲ ਲਾਸ ਵਾਲੀਆਂ ਹੈਗੀਆਂ ਉਹ ਸੀ ਚੈੱਕ ਕਰ ਰਹੇ। ਨਹੀਂ ਜਿਵੇਂ ਇੰਸ਼ੋਰੈਂਸ ਵਾਲੀ ਵੀ ਕੋਈ ਸ਼ਾਮਲ ਹੈ ਸਰ। ਹੋ ਸਕਦਾ ਜੀ ਆਪਾਂ ਪੜਤਾਲ ਦੇ ਦੌਰਾਨ ਮਿਲਿਆ ਜੀ। ਰਿਮਾਂਡ ਵਗੈਰਾ ਮਿਲਿਆ ਜੀ। ਮਿਲਿਆ ਜੀ ਰਿਮਾਂਡ ਚੱਲ ਰਿਹਾ ਅੰਡਰ ਰਿਮਾਂਡ ਨੇ। ਅੱਜ ਉਹਨਾਂ ਨੂੰ ਪੇਸ਼ ਕਰਨਾ ਦੁਬਾਰਾ ਤੇ ਹੋਰ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ। ਲੱਗਦਾ ਕਿਤੇ ਨਾ ਕਿਤੇ ਹੋਰ ਮੂਰੇ ਖਲਾਸੇ ਹੋਣਗੇ। ਬਿਲਕੁਲ। ਬਿਲਕੁਲ ਕਿਉਂਕਿ ਇਸ ਦੀ ਤਫਤੀਸ਼ ਕਾਫੀ ਲੰਬੀ ਚੌੜੀ ਚਲਣੀ ਹੈ ਤੇ ਹੋਰ ਗੱਡੀਆਂ ਰਿਕਵਰੀ ਹੋਣ ਦੇ ਬਹੁਤ ਚਾਂਸ ਸਰ ਜਿਹੜੇ ਸਪੀਟਨ ਨਾਲ ਜਿਹੜੇ ਤਾਰਾਂ ਜਿਹੜੀਆਂ ਹੋਈਆਂ ਇਹ ਹੁਣ ਸੰਤੁਪਤੀਸ਼ ਕਰਕੇ ਅਗਲੀ ਤਫਤੀਸ਼ ਹੋਣੀ ਹੈ ਇਹ ਹਰਿਤ ਤਫਤੀ ਹੈ ਜੀ ਇਹਨਾਂ ਚ ਹੁਣ ਪੜਤਾਲ ਦੇ ਵਿੱਚ ਆ ਰਹੇ ਨੇ ਸਾਹਮਣੇ ਵੀ ਪਹਿਲਾਂ ਵੀ ਇਹਨਾਂ ਦੇ ਉੱਤੇ ਕੇਸ ਰਜਿਸਟਰ ਹੈਗੇ ਠੀਕ ਹੈ ਇਹ